ਇੱਕ ਵਾਰ ਫੇਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਜਿਸ ਤਰ੍ਹਾਂ ਆਪਾਂ ਤੋਂ ਸਾਰੇ ਪਰਿਵਾਰ ਕੋਠੀਆਂ ਦੀ ਮੰਗ ਕਰਦੇ ਨੇ, ਤਾਂ ਆਪਾਂ ਹਰ ਏਰੀਏ ਵਿੱਚ, ਹਰ ਬਜਟ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਪਿਛਲੀਆਂ ਵੀਡੀਓ ਵਿੱਚ ਵੀ ਆਪਾਂ ਕੋਠੀਆਂ ਦਿਖਾ ਚੁੱਕੇ ਹਾਂ ਜੀ। ਅੱਜ ਜੋ ਤੁਹਾਡੇ ਲਈ ਆਪਾਂ ਕੋਠੀ ਲੈ ਕੇ ਆਏ ਹਾਂ, ਤੁਸੀਂ ਫਰੰਟ ਐਲੀਵੇਸ਼ਨ ਦੇਖ ਚੁੱਕੇ ਹੋ। ਸਾਰੀ ਕੋਠੀ ਦੇ ਵਿੱਚ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈ। ਇਹ ਕੋਠੀ ਬਿਲਕੁਲ ਸ਼ਹਿਰ ਦੀ ਆਬਾਦੀ ਦੇ ਵਿੱਚ ਹੈ, ਠੀਕ ਹੈ ਜੀ। ਸ਼ਹਿਰ ਦੀ ਆਬਾਦੀ ਵਿੱਚ ਇਹ ਕੋਠੀ ਤਿਆਰ ਹੋਈ ਹੈ ਜੀ ਤੇ ਪੋਸ਼ ਏਰੀਏ ਦੇ ਵਿੱਚ ਹੈ। ਬਹੁਤ ਹੀ ਸੋਹਣੀ ਲੋਕੈਲਿਟੀ ਦੇ ਵਿੱਚ ਇਹ ਕੋਠੀ ਮੌਜੂਦ ਹੈ। ਕੋਠੀ ਦਾ ਸ਼ਹਿਰ ਦੇ ਵਿੱਚ ਹੋਣ ਕਰਕੇ ਪ੍ਰਾਈਸ ਵੀ ਬਹੁਤ ਸਹੀ ਪ੍ਰਾਈਸ ਹੈ। ਬਾਕੀ ਤੁਸੀਂ ਮੌਕੇ ਤੇ ਤੁਹਾਨੂੰ ਵੀ ਪਤਾ ਲੱਗ ਜੂਗਾ। ਆਪਾਂ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ, ਪ੍ਰਾਈਸ, ਲੋਕੇਸ਼ਨ ਸਭ ਕੁਝ ਦੱਸ ਦੇਣਾ ਹੈ, ਤਾਂ ਵੀਡੀਓ ਦੇ ਵਿੱਚ ਇਹ ਸਾਰੀ ਇਨਫੋਰਮੇਸ਼ਨ ਧਿਆਨ ਨਾਲ ਸੁਣ ਲਿਓ ਜੀ। ਤੁਸੀਂ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਕੋਠੀ ਦਾ ਜੋ design ਹੈ, ਬਹੁਤ ਹੀ ਸੋਹਣੀ ਕੋਠੀ ਇਹ ਤਿਆਰ ਕੀਤੀ ਹੋਈ ਹੈ। ਕਿਚਨ ਦੇਖ ਸਕਦੇ ਹੋ, ਲੋਬੀ ਦਾ ਏਰੀਆ, ਟੀਵੀ ਪੈਨਲ, ਜੋ ਵੀ ਵੁੱਡ ਦਾ ਕੰਮ ਕੀਤਾ ਹੋਇਆ ਹੈ। ਫਲੋਰ ਤੇ ਤੁਸੀਂ ਮਾਰਬਲ ਟਾਈਲ ਦਾ ਵਰਕ ਵੀ ਦੇਖ ਸਕਦੇ ਹੋ ਔਰ ਦੀਵਾਰਾਂ ਤੇ ਤੁਸੀਂ ਵਾਲਪੇਪਰ ਦਾ ਕੰਮ ਵੀ ਦੇਖ ਸਕਦੇ ਹੋ। ਇਹ ਕੋਠੀ ਸ਼ਹਿਰ ਦੀ ਪੋਸ਼ ਏਰੀਆ ਦੇ ਵਿੱਚ ਲੋਕੈਲਿਟੀ 'ਚ ਮੌਜੂਦ ਹੈ ਜੀ। ਬਹੁਤ ਹੀ ਸੋਹਣੀ ਲੋਕੇਸ਼ਨ ਤੇ ਇਹ ਕੋਠੀ ਹੈ ਜੀ। ਆਪਾਂ ਸਾਰੀ ਇਨਫੋਰਮੇਸ਼ਨ ਹੁਣ ਤੁਹਾਨੂੰ ਦੇਣ ਲੱਗੇ ਹਾਂ। ਪਹਿਲਾਂ ਇੱਕ ਜ਼ਰੂਰੀ ਨੋਟ ਇਹ ਦੱਸਾਂਗੇ, ਜਿਹੜੇ ਪਰਿਵਾਰ ਸਸਤੇ ਰੇਟ ਦੇ ਵਿੱਚ ਘਰ ਮੰਗਦੇ ਨੇ 10 ਲੱਖ, 20 ਲੱਖ, 30 ਲੱਖ ਤੱਕ, ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ। ਹਰ ਹਰ ਵਾਰ ਹਰ ਵੀਡੀਓ ਦੇ ਵਿੱਚ ਆਪਾਂ ਇਹ ਜ਼ਰੂਰੀ ਮੈਸੇਜ ਛੱਡਦੇ ਹਾਂ ਕਿ ਸਸਤੇ ਮਕਾਨ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਉਹ ਚੈਨਲ ਦੀ, ਆਪਣੇ ਰਾਣਾ ਰੀਅਲ ਅਸਟੇਟ YouTube channel ਦੀ ਪਲੇਲਿਸਟ ਬਣੀ ਹੋਈ ਹੈ। ਤੁਸੀਂ ਪਲੇਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਘਰ ਦੇਖ ਸਕਦੇ ਹੋ। 10, 20 ਲੱਖ, 30 ਲੱਖ, 40 ਲੱਖ, ਕੋਈ ਵੀ ਬਜਟ ਹੈ ਤਾਂ ਦੇਖ ਸਕਦੇ ਹੋ। ਬਾਕੀ ਵੀਡੀਓ ਅਗਰ ਧਿਆਨ ਨਾਲ ਦੇਖੋਗੇ ਤਾਂ ਲੋਕੇਸ਼ਨ, ਪ੍ਰਾਈਸ ਸਾਰਾ ਕੁਝ ਮੈਂਸ਼ਨ ਹੁੰਦਾ ਜੀ। ਹੁਣ ਇਹ ਕੋਠੀ ਜੋ ਹੈ ਜੀ, 103 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਤੁਸੀਂ ਇਸ ਦੇ ਵਿੱਚ ਕੰਮ ਦੇਖਿਆ ਹੈ, ਬਹੁਤ ਹੀ ਸੋਹਣਾ ਕੰਮ, ਦੱਸਣ ਦੀ ਲੋੜ ਨਹੀਂ, ਕਹਿਣ ਦੀ ਲੋੜ ਨਹੀਂ। ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਜਿਸ ਤਰ੍ਹਾਂ ਦੀ ਕੋਠੀ ਦਿਖ ਰਹੀ ਹੈ, ਮੌਕੇ ਤੇ ਵੀ ਇੱਦਾਂ ਦੀ ਹੀ ਕੋਠੀ ਹੋਊਗੀ। ਪੂਰੀ ਕੋਠੀ ਤਿਆਰ ਹੋ ਚੁੱਕੀ, ਕੰਪਲੀਟ ਹੈ ਜੀ। 103 ਗਜ ਦੇ ਵਿੱਚ ਇਹ ਕੋਠੀ ਤਿਆਰ ਕੀਤੀ ਗਈ ਹੈ। ਉਸ ਤੋਂ ਬਾਅਦ ਲੋਕੇਸ਼ਨ ਸਾਰੇ ਪੁੱਛਦੇ ਨੇ ਜੀ, ਲੋਕੇਸ਼ਨ ਧਿਆਨ ਨਾਲ ਸੁਣ ਲਿਓ ਜੀ। ਆਪਾਂ ਜ਼ਿਆਦਾਤਰ ਲੁਧਿਆਣਾ ਦੇ ਵਿੱਚ ਕੋਠੀਆਂ ਦਿਖਾਉਂਦੇ ਹਾਂ, ਬਾਕੀ ਕਿਸੇ ਹੋਰ ਜ਼ਿਲ੍ਹੇ ਵਿੱਚ, ਪੰਜਾਬ ਦੇ ਕਿਸੇ ਹੋਰ ਜ਼ਿਲ੍ਹੇ ਵਿੱਚ ਵੀ ਕੋਠੀ ਆ ਜਾਵੇ ਉਹ ਵੀ ਦਿਖਾਉਂਦੇ ਹਾਂ, ਬਟ ਆਪਾਂ ਤਰਜੀਹ ਲੁਧਿਆਣਾ ਦੇ ਵਿੱਚ ਕਰਦੇ ਹਾਂ। ਲੁਧਿਆਣਾ ਦੇ ਵਿੱਚ ਆਪਣਾ ਇੰਸਟਾਗ੍ਰਾਮ ਰਾਣਾ ਰੀਅਲ ਅਸਟੇਟ 97 ਹੈਂਡਲ ਹੈ, ਅਫੀਸ਼ੀਅਲ ਹੈਂਡਲ। ਉਸ ਤੋਂ ਬਾਅਦ ਤੁਸੀਂ YouTube 'ਤੇ ਹੋ ਤਾਂ YouTube ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਕਿਉਂਕਿ ਆਉਣ ਵਾਲੀਆਂ ਵੀਡੀਓ ਜਿੰਨੀਆਂ ਆਉਣੀਆਂ ਨੇ ਆਪਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਏਗੀ। ਇਹ ਕੋਠੀ 103 ਗਜ ਦੇ ਵਿੱਚ ਬਣੀ ਹੋਈ ਹੈ। ਤੁਸੀਂ ਦੋ ਬੈੱਡਰੂਮ, ਵਾਸ਼ਰੂਮ, ਕਿਚਨ, ਲੋਬੀ, ਠੀਕ ਹੈ ਜੀ। ਰੋਡ ਦੇ ਬਿਲਕੁਲ ਨਾਲ ਇਹ ਕੋਠੀ ਹੈ ਜੀ।
ਦੇਖ ਚੁੱਕੇ ਹੋ। ਪ੍ਰਾਈਸ ਇਸ ਦਾ 42 ਲੱਖ ਹੈ ਜੀ। ਠੀਕ ਹੈ ਜੀ। ਲੋਕੇਸ਼ਨ ਇਸ ਦੀ ਧਿਆਨ ਨਾਲ ਸੁਣ ਲਿਓ। ਰੇਟ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਤੇ ਜਗ੍ਹਾ ਵੀ ਦੱਸ ਚੁੱਕੇ ਹਾਂ ਕਿੰਨੀ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਤੇ ਲੋਕੇਸ਼ਨ ਹੈਬੋਵਾਲ ਦੇ ਵਿੱਚ ਇਹ ਕੋਠੀ ਮੌਜੂਦ ਹੈ। ਚੂਹੜਪੁਰ ਰੋਡ, ਹੈਬੋਵਾਲ, ਲੁਧਿਆਣਾ ਦੇ ਵਿੱਚ ਇਹ ਕੋਠੀ ਮੌਜੂਦ ਹੈ। ਪਹਿਲਾਂ ਆਪਾਂ ਤੁਹਾਨੂੰ ਚੰਡੀਗੜ੍ਹ ਰੋਡ, ਤਾਜਪੁਰ ਰੋਡ, ਰਾਹੋਂ ਰੋਡ, ਹੰਬੜਾ ਰੋਡ, ਹੁਣ ਪੱਖੋਵਾਲ ਰੋਡ ਤੇ ਵੀ ਕੋਠੀਆਂ ਦਿਖਾਵਾਂਗੇ। ਇਸ ਤੋਂ ਇਲਾਵਾ ਆਪਾਂ ਈਸ਼ਰ ਨਗਰ, ਗਿੱਲ ਨਹਿਰ ਦੇ ਨਾਲ ਤੇ ਹੈਬੋਵਾਲ ਦੇ ਵਿੱਚ ਕਾਫੀ ਏਰੀਆ ਵਿੱਚ ਕੋਠੀਆਂ ਦਿਖਾ ਚੁੱਕੇ ਹਾਂ। ਇਹ ਸਾਰੀਆਂ ਲੋਕੇਸ਼ਨਾਂ ਵਿੱਚ ਕੋਠੀਆਂ ਦਿਖਾ ਚੁੱਕੇ ਹਾਂ। ਹੋਰ ਵੀ ਕਿਸੇ ਲੋਕੇਸ਼ਨ 'ਚ ਕੋਠੀ ਦੇਖਣੀ ਹੋਵੇ ਜਾਂ ਤੁਹਾਡਾ ਬਜਟ ਘੱਟ ਹੋਵੇ, 10, 20 ਲੱਖ, 30 ਲੱਖ, 40 ਲੱਖ, ਕੋਈ ਵੀ ਬਜਟ ਹੋਵੇ, ਤਾਂ ਚੈਨਲ ਦੀ ਪਲੇ ਲਿਸਟ ਬਣੀ ਹੋਈ ਹੈ। ਪਲੀਜ਼ ਪਲੇ ਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਪ੍ਰੋਪਰਟੀ ਦੇਖ ਸਕਦੇ ਹੋ। ਆਉਣ ਵਾਲੇ ਸਮੇਂ ਵਿੱਚ ਹੋਰ ਸਸਤੀਆਂ ਤੇ ਸੋਹਣੀਆਂ ਕੋਠੀਆਂ ਤੁਹਾਡੇ ਲਈ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।